ਹਾਏ ਰੱਬਾ,
ਜੀਤੀ।
ਹਾਂ ਭਾਬੀ।
ਕੀ ਕਹਿੰਦਾ ਸੀ ਡਾਕਟਰ, ਕੀ ਹੋਇਆ ਮੰਮੀ ਨੂੰ?
ਨਾ ਤਾਂ ਭਾਬੀ ਡਾਕਟਰ ਕਹਿੰਦਾ ਬੀਪੀ ਘਟਿਆ ਵਧਿਆ, ਨਾ ਕੋਈ ਧੜਕਣ ਚ ਸੀ ਕੁਛ।
ਹੂੰ।
ਪਤਾ ਨਹੀਂ ਕੀ ਆ, ਸਮਝ ਹੀ ਨਹੀਂ ਆਈ। ਡਾਕਟਰ ਨੇ ਸਾਰੇ ਟੈਸਟ ਵੀ ਕੀਤੇ ਨੇਗੇ।
ਅੱਛਾ ਜੀਤੀ, ਮੈਨੂੰ ਤਾਂ ਐਂ ਲੱਗਦਾ ਮੰਮੀ ਤੇ ਢੰਗ ਤਾਂ ਨਹੀਂ ਕਰਦੀ ਸੀ ਵੀ ਜਾਣ ਕੇ ਪੈ ਗਈ ਹੋਵੇ।
ਭਾਬੀ ਤੂੰ ਆ ਕੀ ਬੋਲੀ ਜਾਨੀ ਆ? ਭਲਾਂ ਦੀ ਕੋਈ ਜਾਣ ਕੇ ਢੰਗ ਕਰਦਾ ਹੁੰਦਾ? ਮੈਨੂੰ ਇਹ ਦੱਸ, ਕੀ ਪਤਾ ਕੋਈ ਉਹਨੂੰ ਅੰਦਰੋਂ ਤਕਲੀਫ ਹੋਵੇ।
ਅੱਛਾ ਨਾ, ਜੇ ਅੰਦਰੋਂ ਕੋਈ ਤਕਲੀਫ ਹੋਵੇ ਡਾਕਟਰ ਨੂੰ ਤਾਂ ਪਤਾ ਲੱਗਦਾ ਹੀ ਆ, ਡਾਕਟਰ ਤਾਂ ਨਹੀਂ ਝੂਠ ਮਾਰਦੇ। ਡਾਕਟਰ ਨੂੰ ਬਾਹਰਲੀ ਅੰਦਰਲੀ ਤਕਲੀਫ ਦਾ ਸਾਰੇ ਦਾ ਪਤਾ ਲੱਗਦਾ।
ਭਾਬੀ ਤੂੰ ਤਾਂ ਕਿਸੇ ਨੂੰ ਨਾ ਕੋਈ ਗੱਲ 'ਚ ਆਉਣ ਹੀ ਨਹੀਂ ਦਿੰਦੀ ਹੈਗੀ।
ਜੀਤੀ, ਤੂੰ ਗੁੱਸਾ ਕਿਉਂ ਕਰਦੀ ਆ?
ਆਹ ਦੇਖ ਮੰਮੀ ਹੁਣ ਵੀ ਕਿਵੇਂ ਕਰੀ ਜਾਂਦੀ ਆ ਹਾਏ ਬੂ। ਜੇ ਤਕਲੀਫ ਆ ਉਹਨੂੰ ਤਾਂ ਹੀ ਕਰਦੀ ਹੈਗੀ। ਵੀ ਮਜ਼ਾਕ ਨਹੀਂ ਬਣਾਈਦਾ ਹੁੰਦਾ ਕਿਸੇ ਦਾ, ਕਦੋਂ ਵੀ ਕਿਸੇ ਤੇ ਵੀ ਤਕਲੀਫ ਆ ਸਕਦੀ ਆ।
ਅੱਛਾ, ਤੇ ਮੈਂ ਕੀ ਮਾੜਾ ਕਹਿਤਾ? ਤੂੰ ਸਾਰੇ ਫਿਰ ਲੜਨ ਲੱਗ ਜਾਓ। ਮੈਂ ਇਹੀ ਗੱਲ ਕਹੀ ਆ ਵੀ ਜੇ ਡਾਕਟਰ ਨੇ ਕਿਹਾ ਵੀ ਕੁਝ ਨਹੀਂ ਹੋਇਆ, ਕਿਵੇਂ ਤਾਂ ਮੰਮੀ ਜਾਣ ਕੇ ਕਰਦੀ ਹੋਵੇ, ਆਪਾਂ ਨੂੰ ਪੁੱਛਣਾ ਚਾਹੀਦਾ ਮੰਮੀ ਨੂੰ।
ਭਾਬੀ ਜੇ ਤਾਂ ਇਹ ਨਹੀਂ ਕੰਮ ਕਰਨੇ ਹੁੰਦੇ ਨਾ, ਕਿਸੇ ਨੂੰ ਸਿੱਧਾ ਬੋਲ ਪਿਆ ਕਰ। ਤੂੰ ਦਵਾਈ ਤਾਂ ਮੰਮੀ ਨੂੰ ਕੀ ਦੇਣੀ ਸੀ, ਉਹ ਤੋਂ ਉਲਟਾ ਮੈਨੂੰ ਹੀ ਪਈ ਜਾਂਦੀ ਆ। ਕੋਈ ਨਹੀਂ, ਮੰਮੀ ਨੂੰ ਦਵਾਈ ਮੈਂ ਦੇ ਲੂੰਗੀ, ਕਿਧਰੇ ਨਹੀਂ ਮੈਂ ਕੰਮ ਨੂੰ ਕਹਿੰਦੀ ਕਿਸੇ ਨੂੰ।
ਚੱਲ ਠੀਕ, ਚੱਲ ਕੋਈ ਗੱਲ ਨੀ, ਤੂੰ ਜਾ ਕੇ ਮੰਮੀ ਨੂੰ ਦੇਖ ਲਈਏ, ਲੈਟ ਨੂੰ ਹੋ ਜਾਏਗੀ ਤੂੰ ਵੀ ਮੇਰੇ ਨਾਲ।
ਜਾਨ ਨਿਕਲਦੀ ਮੇਰੀ।
ਮਾਂ।
ਮੰਮੀ, ਕੀ ਹੋ ਗਿਆ? ਮੈਂ ਪਾਣੀ ਲੈ ਕੇ ਆਉਂਦੀ ਕੱਚਾ।
ਠੀਕ ਹੈ ਮਾਂ?
ਪਤਾ ਨਹੀਂ ਪਤਾ ਮੈਨੂੰ ਸਮਝ ਨਹੀਂ ਲੱਗਦੀ ਮੈਨੂੰ ਕੀ ਹੋਈ ਜਾਂਦਾ। ਜਾਨ ਹੀ ਫਿਰੀ ਜਾਂਦੀ ਹੈ।
ਤੇਰਾ ਦੁੱਖਦਾ ਕੀ ਆ ਮਾਂ, ਮੈਨੂੰ ਇਹ ਦੱਸ।
ਇਹ ਕੀ ਹੋਈ ਜਾਂਦਾ? ਮੈਨੂੰ ਘੁੰਮਣ ਕੋਈ ਨਹੀਂ ਆਈ ਜਾਂਦੀ ਹੈ।
ਆ
ਬੈਠੀ ਹੋ ਮਾਂ, ਤੂੰ ਦਵਾਈ ਲੈ।
ਇੱਕ ਮਿੰਟ ਬੈਠੀ ਹੋ।
ਹਾਏ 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 ਰੱਬਾ।
ਲੈ, ਦੇ ਦੇ ਦੇ। ਮੰਮੀ, ਕੀ ਹੋਈ ਜਾਂਦਾ ਤੁਹਾਨੂੰ? ਡਾਕਟਰ ਤਾਂ ਕਹਿੰਦਾ ਕੁਝ ਵੀ ਨਹੀਂ ਹੋਇਆ ਤੁਹਾਨੂੰ।
ਸਾਰੇ ਆਰਟਿਸਟ ਵਿਚਾਰੇ ਨਹੀਂ, ਡਾਕਟਰਾਂ ਨੂੰ ਕੀ ਪਤਾ ਲੱਗਦਾ, ਮੈਂ ਕਿਹੜਾ ਝੂਠ ਬੋਲਦੀ ਹਾਂ। ਤਾਂ ਪਤਾ ਹੀ ਨਹੀਂ ਕੀ ਹੋਈ ਜਾਂਦਾ। ਖੜ ਜਾ, ਫਿਰ ਕੀ ਲੈਣੀ ਆ ਦਵਾਈ।
ਮਾਂ।
ਹਾਏ ਹਾਏ ਰੱਬਾ।
ਇੰਨਾ
ਦੇਖ ਲੈ ਭਾਬੀ, ਮੰਮੀ ਕਿਵੇਂ ਹਾਈ ਬੂ ਕਰੀ ਜਾਂਦੀ ਹੈ। ਤੂੰ ਕਹਿੰਦੀ ਸੀ ਮੰਮੀ ਢੰਗ ਕਰਦੀ ਹੋਊਗੀ, ਆ ਢੰਗ ਨੇਗੇ। ਜੇ ਕਿਸੇ ਨੂੰ ਨਹੀਂ ਸਾਂਭਣਾ ਨਾ, ਨਾ ਮਾੜਾ ਬੋਲਿਆ ਕਰੋ।
ਜੀਤੀ, ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ।
ਹੂੰ
ਜਦੋਂ ਤੂੰ ਨਹੀਂ ਹੈਗੀ ਸੀ ਨਾ, ਮੰਮੀ ਨੂੰ ਮੈਂ ਹੀ ਸਾਂਭਦੀ ਸੀ, ਤੇ ਸਾਂਭਣ ਵਾਲੀ ਗੱਲ ਮੈਨੂੰ ਤਾਂ ਨਾ ਹੀ ਕਹਿ। ਨਾਲ ਜੇ ਕੁਝ ਹੋਇਆ ਹੁੰਦਾ ਡਾਕਟਰ ਕਹਿ ਹੀ ਦਿੰਦੇ। ਮੰਮੀ, ਆ ਪਾਣੀ ਪੀਓ, ਖੜੇ ਹੋ। ਮੰਮੀ,
ਇਹ ਮੈਥੋਂ ਨੀ ਉੱਠਿਆ ਜਾਂਦਾ। ਕਿਉਂ ਦਬਾਈ ਜਾਂਦੀ ਆ ਮੈਨੂੰ?
ਮੈਨੂੰ ਐਂ ਤਾਂ ਦੱਸ ਦੋ ਵੀ ਤੁਹਾਨੂੰ ਹੋਇਆ ਕੀ, ਫਿਰ ਉਸ ਹਿਸਾਬ ਨਾਲ ਦਵਾਈ ਦਿੱਤੀ ਜਾਊਗੀ। ਨਾ ਤੁਸੀਂ ਕੁਝ ਦੱਸ ਰਹੇ ਹੋ ਤੇ ਨਾ ਕੁਝ ਡਾਕਟਰ ਨੇ ਦੱਸਿਆ।
ਮੈਨੂੰ ਕੀ ਪਤਾ ਕੀ ਹੋਇਆ। ਨਾ ਤਾਂ ਮੈਂ
ਭਾਬੀ ਜਦੋਂ ਮੰਮੀ ਨੇ ਕਹੀ ਦਿੱਤਾ ਮੈਨੂੰ ਆਪ ਨੂੰ ਨਹੀਂ ਪਤਾ ਲੱਗ ਰਿਹਾ ਮੈਨੂੰ ਕੀ ਹੋ ਰਿਹਾ, ਕਿਉਂ ਵਾਰ-ਵਾਰ ਤੰਗ ਕਰਦੀ ਹੈ?
ਜੀਤੀ, ਇਹਨਾਂ ਨੂੰ ਤੈਨੂੰ ਵੀ ਸਮਝ ਹੈਗੀ ਆ ਕਿ ਬੰਦੇ ਨੂੰ ਇਹ ਤਾਂ ਪਤਾ ਮੈਂ ਸਿਰ ਦੁਖਦਾ ਕਿ ਲੱਤਾਂ ਦੁਖਦੀਆਂ ਕਿ ਮੈਂ ਢਿੱਡ ਦੁਖਦਾ।
ਹਾਏ, ਇਹ ਤਾਂ ਸਾਰੇ ਹੱਡ ਪੈਰ ਦੁਖੀ ਜਾਂਦੇ ਆ।
ਲੈ ਪਾਣੀ ਪੀ ਲਈ।
ਮਾਂ, ਪਾਣੀ ਪੀ।
ਮੈਂ ਬੁਖਾਰ ਵੀ ਨਹੀਂ ਲੱਗਦਾ ਤੈਨੂੰ ਕਿਸੇ ਪਾਸਿਓਂ, ਤੇ ਹੱਡ ਪੈਰ ਦਰਦ।
ਹਾਏ, ਨੀ ਬੁਖਾਰ ਅੰਦਰ ਹੋਊਗਾ।
ਭਾਬੀ, ਗਲਾਸ ਫੜਾ, ਜਾਂ ਤੂੰ ਕੰਮ ਕਰ ਲੈ।
ਜੀਤੀ, ਤੂੰ ਕਿਉਂ ਖਿਝੀ ਜਾਂਦੀ ਆ? ਮੈਂ ਤੈਨੂੰ ਤਾਂ ਕੁਛ ਕਿਹਾ ਹੀ ਨਹੀਂ।
ਜਦੋਂ ਬੰਦਾ ਤੇਰੇ ਸਾਹਮਣੇ ਹਾਈ ਬੂ ਕਰੀ ਜਾਂਦਾ ਤਾਂ ਫੇਰ ਵੀ ਕਹਿੰਦੇ ਤੈਨੂੰ ਬੁਖਾਰ ਨਹੀਂ ਲੱਗਦਾ, ਤੈਨੂੰ ਐ ਨਹੀਂ ਲੱਗਦਾ। ਥੋੜਾ ਬਹੁਤਾ ਤਾਂ ਤਰਸ ਕਰ ਲੈ ਭਾਬੀ।
ਤੈਨੂੰ ਲੱਗ ਰਿਹਾ ਬੁਖਾਰ? ਤੈਨੂੰ ਲੱਗ ਰਿਹਾ ਜੀਤੀ? ਨਹੀਂ, ਅੱਗੋਂ ਫਿਰ ਉਹੀ ਕਹੂੰਗੀ ਮੈਂ।
ਮੇਰੀ ਤਾਂ ਮਾਂ ਹੈ, ਮੈਨੂੰ ਤਾਂ ਸਾਰੀ ਤਕਲੀਫਾਂ ਚੁੱਭ ਰਹੀਆਂ ਨੇ ਹੁਣ।
ਨਹੀਂ, ਹੌਲੀ ਬੋਲ, ਮੇਰੇ ਕਾਲਜੇ ਚ ਵੱਜਦੀ ਹੋ ਜਦੋਂ ਐਂ ਬੋਲਦੀ ਹੋ। ਹਾਏ
ਮੰਮੀ, ਮੈਨੂੰ ਸਹੀ ਸਹੀ ਦੱਸੋ ਹੋਇਆ ਕੀ ਹੈ?
ਹਾਏ, ਮੇਰੇ ਤਾਂ ਜਾਨ ਨਿਕਲਦੀ ਆ।
ਮੰਮੀ, ਕੀ ਕਿਸ ਗੱਲ ਦੀ ਟੈਨਸ਼ਨ ਆ ਤੁਹਾਨੂੰ?
ਐ ਪਰੇ ਹੋ ਜਾ, ਮੈਨੂੰ ਡਿੱਗ ਜਾਣ ਦੇ, ਮੈਂ ਤਾਂ ਬੈਠਿਆ ਨੀ ਜਾਂਦਾ। ਪਰੇ ਜਿੱਤੀ ਮੈਨੂੰ ਪਾ ਦੇ ਪੁੱਤ। ਆਏ ਆਏ
ਜੀਤੀ, ਮੈਂ ਇਹ ਗੱਲ ਕਹਿ ਰਹੀ ਕਿ ਮੰਮੀ ਨੂੰ ਇਹ ਪੁੱਛ, ਮੰਮੀ ਨੂੰ ਕਿਸ ਗੱਲ ਦੀ ਟੈਨਸ਼ਨ ਆ? ਤੇ ਟੈਨਸ਼ਨ ਨਾਲ ਬੰਦਾ ਐ ਹੋ ਜਾਂਦਾ। ਤੂੰ ਮੇਰੀ ਗੱਲ ਸਮਝ, ਤੂੰ ਮੇਰੇ ਨਾਲ ਲੜਨਾ।
ਮਾਂ, ਮਾਂ, ਤੈਨੂੰ ਕਿਸੇ ਗੱਲ ਦੀ ਟੈਨਸ਼ਨ ਹੈ?
ਹਾਏ ਪੁੱਤ,
ਤੇ ਫਿਰ ਗੱਲ ਕੀ ਹੋਈ ਹੈ ਮਾਂ?
ਪਤਾ ਨੀ ਪਤਾ ਨੀ ਮੇਰਾ ਸਰੀਰ ਚ ਹੱਥ ਸੁੱਟੀ ਜਾਂਦਾ ਮੇਰਾ ਬਹੁਤ ਜ਼ਿਆਦਾ।
ਤੁਸੀਂ ਐ ਕਰੋ, ਲਾਡੀ ਨੂੰ ਕਿਹਾ ਮੰਮੀ ਕਿਤੇ ਵਧੀਆ ਹਸਪੀਟਲ ਚ ਲੈ ਕੇ ਚੱਲੀਏ,
ਇਹ ਲੈ ਜਾਓ ਜਿੱਥੇ ਲੈ ਕੇ ਜਾਣਾ ਹੈ। ਹਾਏ
ਜਾਂ ਲਾਡੀ ਨੂੰ ਫੋਨ ਕਰ, ਕਿਸੇ ਹੋਰ ਹਸਪੀਟਲ ਲੈ ਚੱਲੀਏ।
ਹਾਏ, ਮੈਂ ਕਿਹੜੇ ਰੱਬਾ, ਹਾਏ ਰੱਬਾ,
ਮੰਮੀ, ਦੇਖ ਤਾਂ ਕੁੜੀ ਕਿੰਨੀ ਟੈਨਸ਼ਨ ਚ ਹੋਈ ਪਈ ਆ। ਤੂੰ ਸਹੀ ਸਿੱਧਾ ਉਸ ਦਿਨੋਂ ਹੋਇਆ ਕੀ ਹੈ ਤੁਹਾਨੂੰ?
ਪਤਾ ਨੀ ਕੀ ਹੋ ਗਿਆ ਮੈਨੂੰ ਤਾਂ
ਕੁਛ ਨਹੀਂ ਹੋਇਆ, ਸਟੰਟ ਹੀ ਕਰਦੀ ਸੀ।
ਹਾਏ ਹਾਏ, ਨੀ ਪੈ ਜਾਂਦੇ, ਪਰੇ ਵਗ ਜਾ, ਛੱਡ ਦੇ ਮੈਨੂੰ ਇਕੱਲੇ ਨੂੰ।
ਕੰਡੇ ਦਾ ਭਾਲ ਦੇ।
ਹੇ ਰੱਬਾ। ਹਾਏ ਹਾਏ ਹਾਏ, ਸ਼ੁਕਰ ਹੈ ਚੜੇ ਗਈ ਉੱਠ ਕੇ ਕੋਲੋਂ। ਲੈ ਦੱਸ ਅਕੇ ਮੰਮੀ ਤੈਨੂੰ ਕੀ ਹੋਇਆ? ਜੈ ਬੁੱਢੀਏ, ਤੈਨੂੰ ਕੀ ਦੱਸਾਂ, ਜਿਹੜਾ ਡਰ ਮੈਨੂੰ ਖਾਈ ਜਾਂਦਾ ਹੈ। ਜੇ ਕਿਤੇ ਹਰਪ੍ਰੀਤ ਲਾਡੀ ਨੂੰ ਥਾਣੇ ਚ ਲੈ ਗਈ, ਮੇਰਾ ਕੀ ਬਣੂ? ਹਾਏ, ਮੈਂ ਤਾਂ ਹੀ ਕਰਨਾ ਪਊ। ਹਾਏ, ਨੀ ਮਰ ਗਈ ਨੀ ਮੈਂ, ਨੀ ਕਿੱਥੇ ਮਰ ਗਈ ਆਂ? ਹਾਏ ਹਾਏ।
ਹਰਪ੍ਰੀਤ, ਕੀ ਕਰੀ ਜਾਂਦੀ ਆ?
ਹਾਂ ਮਨਿੰਦਰ। ਕੁਛ ਨਹੀਂ ਆ ਨਾ, ਮੈਂ ਕਿਹਾ ਕੱਪੜੇ ਅੱਧ ਸੁੱਕੇ ਜਿਹੇ ਸੀ, ਮੈਂ ਕਿਹਾ ਚੱਲ ਹਵਾ ਜੀ ਲਵਾ ਦਣੀ ਆ, ਧੁੱਪ ਜੀ ਲੱਗ ਜੂਗੀ।
ਤੈਨੂੰ ਕੀ ਕਿਹਾ ਵੀ ਤੂੰ ਕੋਈ ਕੰਮ ਨਹੀਂ ਕਰਨਾ ਹੈਗਾ, ਅਸੀਂ ਆਪੇ ਕਰ ਲਾਂਗੇ। ਤੂੰ ਲਾਂਭਾ ਦਵਾਉਣਾ ਸਾਨੂੰ?
ਲੈ ਇਹਦੇ ਚ ਲਾਂਭੇ ਵਾਲੀ ਕੀ ਗੱਲ ਹੈ? ਇਹ ਤਾਂ ਲੈ- ਇੱਥੇ ਆਹੀ ਸਿੱਧੇ ਕਰਨੇ ਸੀ, ਮੰਜੇ ਤੇ ਪਹਿਲੇ ਕੱਪੜੇ ਸਿੱਟ ਰੱਖੇ ਸੀਗੇ।
ਕੋਈ ਨਾ, ਇਹ ਕੰਮ ਵੀ ਬਾਹਲਾ ਹੀ ਹੈ ਤੇਰੇ ਵਾਸਤੇ ਤਾਂ। ਤੂੰ ਆਪ ਚੁੱਪ ਕਰਕੇ ਆਰਾਮ ਕਰਿਆ ਕਰ।
ਮਨਿੰਦਰ, ਐਵੇਂ ਨਾ ਬਾਹਲਾ ਮੇਰੇ ਫਿਕਰ ਨਾ ਕਰਿਆ ਕਰ। ਜੇ ਮਾੜਾ ਮੋਟਾ ਮੈਂ ਕੰਮ ਕਾਰ ਕਰੂੰਗੀ ਫੇਰ ਹੀ ਠੀਕ ਰਹੂੰਗੀ, ਐ ਬਹਿ ਕੇ ਤਾਂ ਬਿਮਾਰ ਹੋਰ ਹੋਊਂਗੀ।
ਨਾ ਜੇ ਤੇਰਾ ਫਿਕਰ ਮੈਂ ਨਾ ਕਰੂੰ, ਹੋਰ ਦੱਸ ਕੌਣ ਕਰੂਗਾ ਤੇਰਾ ਫਿਕਰ?
ਮ- ਮੈਨੂੰ ਪਤਾ ਤੂੰ ਮੇਰਾ ਪੂਰਾ ਧਿਆਨ ਰੱਖਦੀ ਆ। ਤੂੰ ਨਾ ਸੱਚੀ ਕਾਲੇ ਵਰਗੀ ਆ। ਕਾਲਾ ਵੀ ਮਾੜਾ ਜਿਹਾ ਮੈਂ ਕੁਛ ਕਰਨ ਲੱਗ ਜਾਂਦੀ ਆ ਕੇ, ਹਰਪ੍ਰੀਤ ਤੂੰ ਆ ਕੀ ਕਰੀ ਜਾਂਦੀ ਆ, ਆਈ ਨਹੀਂ ਕਰਨਾ, ਮੈਂ ਹੈਗਾ ਮੈਂ ਕਰ ਲੂੰਗਾ। ਨਾ ਮੈਂ ਤੇਰੇ ਵਾਂਗੂ ਕਰਦਾ ਸੀ। ਫਿਰ ਭੈਣ ਤਾਂ ਤੂੰ ਉਹਦੀ ਆ।
ਹੂੰ।
ਮੈਂ ਕਿਹਾ ਪਤਾ ਨਹੀਂ ਕੱਲ ਦਾ ਮੰਮੀ ਨੂੰ ਕੀ ਹੋਇਆ ਨਾ, ਨਾ ਤਾਂ ਕੁਝ ਪਤਾ ਲੱਗਦਾ, ਡਾਕਟਰ ਵੀ ਕਹਿੰਦਾ ਕਹਿੰਦਾ ਕੁਝ ਨਹੀਂ ਹੋਇਆਗਾ, ਵੀ ਕੋਈ ਰਿਪੋਰਟ 'ਚ ਨਹੀਂ ਕੁਝ ਆਇਆ ਤੇ ਕੁਝ ਪਤਾ ਕਰੇ ਤੋਂ ਨਹੀਂ ਕੁਝ ਆਇਆ। ਫਿਰ ਕੀ ਹੋ ਗਿਆ? ਤੂੰ ਜੀਤੀ ਨੂੰ ਪਤਾ ਨੀ ਕੀ ਹੋਇਆ ਪਿਆ, ਮੇਰੇ ਨਾਲ ਲੜੀ ਜਾਂਦੀ ਆ।
ਅੱਛਾ, ਰਿਪੋਰਟਾਂ 'ਚ ਕੁਝ ਵੀ ਨਹੀਂ ਆਇਆ? ਫਿਰ ਕੀ ਪ੍ਰੋਬਲਮ ਹੋ ਸਕਦੀ ਆ? ਦੇਖਣ 'ਚ ਤਾਂ ਐਂ ਲੱਗੀ ਜਾਂਦਾ ਜਿਵੇਂ ਬਾਹਲੇ ਬਿਮਾਰ ਹੋਏ ਪਏ ਆ, ਵੀ ਕੁਝ ਜ਼ਿਆਦਾ ਹੀ ਪ੍ਰੋਬਲਮ ਹੋਈ ਪਈ ਆ।
ਉਹੀ ਤਾਂ ਮੈਂ ਸੋਚੀ ਜਾਂਦੀ ਆ ਵੀ ਹੋਇਆ ਕੀ ਹੈ। ਚੰਗੇ ਭਲੇ ਸੀਗੇ, ਜਦੋਂ ਆਪਾਂ ਕੋਈ ਗੱਲ ਦੱਸੀ ਹੈ ਥਾਣੇ ਵਾਲੀ, ਉਦੋਂ ਬਾਅਦ ਚ ਇੱਕਦਮ ਡਿੱਗ ਪਏ ਤੇ ਇੰਨੇ ਬਿਮਾਰ ਹੋ ਗਏ। ਨਹੀਂ ਮੰਨਿਆ ਚਲ ਬੰਦਾ ਬਿਮਾਰ ਹੋ ਜਾਂਦਾ ਇੰਨਾ, ਪਰ ਪਤਾ ਤਾਂ ਬੰਦੇ ਨੂੰ ਪਹਿਲਾਂ ਹੀ ਲੱਗਣ ਲੱਗ ਜਾਂਦਾ ਵੀ ਹੁਣ ਮੈਂ ਬਿਮਾਰੀ ਚ ਆ, ਹੁਣ ਮੈਂ ਬਿਮਾਰ ਹੋ ਰਿਹਾ। ਇੱਕਦਮ ਕੌਣ ਡਿੱਗਦਾ ਹੁੰਦਾ?
ਮਨਿੰਦਰ, ਜਦੋਂ ਡਰ ਪੈ ਜੇ ਨਾ ਬੰਦੇ ਦੇ ਮਨ 'ਚ ਤਾਂ ਉਦੋਂ ਇੱਕੋ ਦਮ ਬਿਮਾਰੀਆਂ ਇਕੱਠੀਆਂ ਹੋ ਜਾਂਦੀਆਂ, ਉਦੋਂ ਪਤਾ ਨਹੀਂ ਲੱਗਦਾ ਵੀ ਚੰਗੇ ਭਲੇ ਨੂੰ ਕੀ ਹੋ ਜੇ ਕੀ ਨਹੀਂ। ਤੇ ਨਾਲੇ ਜੀਤੀ ਕਿਉਂ ਐਂ ਕਰੀ ਜਾਂਦੇ ਆ? ਉਹਨੂੰ ਕੀ ਹੋ ਗਿਆ?
ਪਤਾ ਹੀ ਨਹੀਂ ਉਹਨੂੰ ਕੀ ਹੋ ਗਿਆ। ਉਹੀ ਤਾਂ ਮੈਂ ਸੋਚੀ ਨੇ, ਉਹ ਤਾਂ ਇੰਨੇ ਪਿਆਰ ਨਾਲ ਬੋਲਦੀ ਹੁੰਦੀ ਆ ਤੇ ਅੱਜ ਪਤਾ ਨਹੀਂ ਉਹਨੂੰ ਕੀ ਹੋ ਗਿਆ। ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹੀ ਵੀ ਜੇ ਮੰਮੀ ਦੇ ਰਿਪੋਰਟਾਂ 'ਚ ਕੁਝ ਨਹੀਂ ਆਇਆ, ਕੀ ਪਤਾ ਮੰਮੀ ਜਾਣ ਕੇ ਢੰਗ ਕਰਦੀ ਹੋਵੇ। ਕਹਿੰਦੀ ਹਾਂ ਹਾਂ, ਮੇਰੀ ਮਾਂ ਢੰਗ ਕੋਈ ਨਹੀਂ ਕਰਦੀ। ਜਿਵੇਂ ਵੀ ਆ, ਪਰ ਧੀ ਤਾਂ ਉਹਦੀ ਹੈ।
ਉਹੀ ਤਾਂ ਗੱਲ ਹੈ, ਹੁਣ ਉਹਨੂੰ ਕੀ ਪਤਾ, ਕੁਛ ਗੱਲਾਂ ਦਾ ਨਹੀਂ ਪਤਾ ਨਾ ਉਹਨੂੰ। ਹੁਣ ਤਾਂ ਬਸ ਐਂ ਦਿਖਦਾ ਵੀ ਮੇਰੀ ਮਾਂ ਬਾਹਲੀ ਚੰਗੀ ਆ, ਤੇ ਚੱਲ ਹੁਣ ਬਦਲੀ ਆ, ਪਹਿਲਾਂ ਤਾਂ ਤੈਨੂੰ ਵੀ ਪਤਾ ਕੀ ਕੁਛ ਕੀਤਾ ਹਨਾ ਉਹਨੇ।
ਨਾ।
ਉਹ ਗੱਲਾਂ ਤਾਂ ਕਿੱਥੋਂ ਭੁੱਲੀਆਂ ਜਾਂਦੀਆਂ।
ਨਾਲੇ ਤੂੰ ਕਹਿ ਰਹੀ ਸੀ ਵੀ ਉਹਨੂੰ ਡਰ ਹੋਊ ਕਿਸੇ ਗੱਲ ਦਾ, ਉਹਨੂੰ ਕਿਹੜੀ ਗੱਲ ਦਾ ਡਰ ਹੋਣਾ?
ਉਹ ਹੈ ਮਨਿੰਦਰ, ਕੋਈ ਗੱਲ ਕੋਈ ਗੱਲ ਨਹੀਂ, ਤੈਨੂੰ ਵੀ ਪਤਾ ਲੱਗ ਜੂਗਾ।
ਕੀ ਤੈਨੂੰ ਪਤਾ ਹੈ?
ਲੈ, ਮੈਨੂੰ ਕਿਉਂ ਪਤਾ ਹੋਊਗਾ?
ਨਹੀਂ, ਮੈਂ ਕਿਹਾ ਜਿਵੇਂ ਤੂੰ ਕਿਹਾ ਸੀ ਨਾ ਮੈਂ ਤੈਨੂੰ ਲੱਗ ਜੂਗਾ ਪਤਾ, ਤਾਂ ਕਰਕੇ ਮੈਂ ਪੁੱਛਿਆ।
ਨਹੀਂ, ਤੂੰ ਵੀ ਆਪ ਹੀ ਕਹੀ ਜਾਂਦੀ ਹੈ ਨਾ ਵੀ ਚੰਗੀ ਭਲੀ ਸੀ ਮੰਮੀ, ਵੀ ਹਾਂ ਵੀ ਗੱਲ ਤਾਂ ਤੇਰੀ ਵੀ ਸਹੀ ਆ, ਵੀ ਚੰਗੀ ਭਲੀ ਸੀ ਮੰਮੀ, ਮੈਂ ਵੀ ਹਨਾ ਵਧੀਆ ਕੰਮਕਾਰ ਕਰਦੇ ਫਿਰਦੇ ਸੀਗੇ ਤੇ ਇੱਕੋ ਦਮ ਡਿੱਗ ਗਏ, ਫਿਰ ਕੋਈ ਗੱਲ ਹੋਣੀ।
ਚਲੋ ਉਹ ਆਹ ਗੱਲਾਂ ਸਾਰੀਆਂ ਤੋਂ ਛੱਡ, ਮੈਂ ਲਾਡੀ ਨੂੰ ਫੋਨ ਕਰਦੀ ਆ, ਤੂੰ ਲਾਡੀ ਨੂੰ ਲੈ ਕੇ ਥਾਣੇ 'ਚ ਜਾ, ਉਹ ਕੰਮ ਤੇਰਾ ਜ਼ਿਆਦਾ ਜ਼ਰੂਰੀ ਆ।
ਉਹ ਨਹੀਂ ਨਹੀਂ ਮਨਿੰਦਰ, ਹੁਣ ਨਾ ਲਾਡੀ ਨੂੰ ਫੋਨ ਨਾ ਕਰੀ, ਚੱਲ ਜੇ ਕੰਮ ਗਿਆ ਤਾਂ ਕਰ ਲੈਂਦੇ ਉਹਨੂੰ ਕੰਮ। ਤੇ ਨਾਲੇ ਮੇਰੇ ਥਾਣੇ ਗੱਲ ਹੋ ਗਈ ਸੀਗੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ, ਉਹ ਤਾਂ ਕਹਿੰਦੇ ਕਾਲੇ ਦੇ ਨਾਮ ਤੇ ਕੋਈ ਹੋਰ ਸੀਗਾ, ਹੋਰ ਪਿੰਡੋਂ ਸੀਗਾ, ਤੇ ਮੈਨੂੰ ਲੱਗਿਆ ਵੀ ਆਹ ਕਾਲੇ ਦੀ ਗੱਲ ਕਰਦੇ ਆ ਤਾਂ ਕਰਕੇ।
ਮਤਲਬ ਜਿਹੜੇ ਗੁਨਾਹਗਾਰ ਮਿਲੇ ਆ ਉਹ ਆਪਣੇ ਕਾਲੇ ਦੇ ਨਹੀਂ ਸੀ?
ਨਹੀਂ ਮਨਿੰਦਰ, ਐਡੀ ਕਿੱਥੇ ਕਿਸਮਤ ਹੈ, ਜਿਹੜੇ ਇੰਨੀ ਜਲਦੀ ਉਹਦੇ ਕਾਤਲ ਮਿਲ ਜਾਣਗੇ ਤੇ ਮੈਂ ਜਲਦੀ ਤੋਂ ਜਲਦੀ ਉਹਨੂੰ ਸਜ਼ਾ ਦਵਾ ਦੂੰਗੀ। ਮੈਨੂੰ ਤਾਂ ਹੁਣ ਉਹ ਦਿਨ ਦਾ ਹੀ ਇੰਤਜ਼ਾਰ ਆ ਵੀ ਕਦੋਂ ਮੈਨੂੰ ਮਿਲਣ ਛੇਤੀ ਤੋਂ ਛੇਤੀ, ਕਿਸੇ ਖਿਲਾਫ ਮੈਨੂੰ ਪ੍ਰੂਫ ਮਿਲ ਜੇ ਬਸ ਇੱਕ, ਤੇ ਸਜ਼ਾ ਦਵਾ ਦਾਂ ਮੈਂ।
ਤੂੰ ਟੈਨਸ਼ਨ ਨਾ ਲੈ, ਸਾਰਾ ਕੁਝ ਤੇਰੇ ਹੱਲ 'ਚ ਹੀ ਹੋਊਗਾ, ਰੱਬ ਤੇਰੇ ਨਾਲ ਆ। ਨਾ ਤੂੰ ਇੱਥੇ ਨਾ ਬੈਠ, ਇੰਨੀ ਗਰਮੀ ਹੈ ਇੱਥੇ, ਆ ਜਾ ਅੰਦਰ ਚੱਲੀਏ।
ਹਾਂ ਕੋਈ ਨਾ, ਬਸ ਮੈਂ ਆਹ ਕੱਪੜੇ ਸਹੀ ਕਰਦਾ ਆਂ।
ਉਹ ਮੈਂ ਆਪੇ ਕਰ ਲੂੰਗੀ, ਆ ਜਾ।
ਕਰ ਲੈਂਦੇ ਨਾ ਮਨਿੰਦਰ।
ਚਾਚਾ, ਕਿੱਧਰ ਜਾਈ ਜਾਨਾ?
ਕੀ ਹਾਲ ਆ ਭਤੀਜ?
ਵਧੀਆ ਵਧੀਆ, ਤੂੰ ਦੱਸ ਠੀਕ ਹੈ?
ਠੀਕ ਹੈ, ਵਧੀਆ। ਬਾ ਕੰਮ ਚੱਲਿਆ ਸੀ।
ਕਿੱਧਰ?
ਕਿਵੇਂ ਵਿਹਲਾ ਹੋ ਗਿਆ ਮੰਡੀ ਚੋਂ? ਝੋਨਾ ਵੇਚ ਗਿਆ?
ਮੈਂ ਝੋਨਾ ਵਿਕਿਆ ਨਹੀਂ, ਮੈਂ ਕਿਹਾ ਯਾਰ ਆਪਣੇ ਲਾਈਟਾਂ ਦਾ ਪ੍ਰਬੰਧ ਹੈ ਨਹੀਂ।
ਹੈ? ਅੱਛਾ, ਫਿਰ
ਹਾਂ, ਤੇ ਲਾਈਟਾਂ ਮੈਂ ਕਿਹਾ ਅਰੇਂਜਮੈਂਟ ਕਰਾ ਲੈਂਦੇ।
ਕੈਮਰੇ ਕੂਮਰੇ ਲੱਗੇ ਤਾਂ ਹੈ ਉੱਥੇ।
ਕੈਮਰੇ ਤਾਂ ਲੱਗੇ, ਫਿਰ ਲਾਈਟਾਂ ਦਾ ਹੈ ਨਹੀਂ, ਫਿਰ ਰਾਤ ਨੂੰ ਹਨੇਰਾ ਹੁੰਦਾਗਾ, ਫਿਰ ਕੋਈ ਚੋਰੀ ਹੋ ਗਿਆ ਕੁਛ ਆਪਣਾ ਉਹ ਹੋ ਜੂ, ਕੰਮ ਗਲਤ ਹੋ ਜੂ ਫਿਰ।
ਹਾਂ ਹਾਂ, ਯਾਰ ਲਾਈਟਾਂ ਦਾ ਪ੍ਰਬੰਧ ਵੀ ਆਪਾਂ ਨੂੰ ਕਰਾਉਣਾ ਪਊਗਾ, ਮੈਨੂੰ ਤਾਂ ਐ ਨਹੀਂ ਸਮਝ ਲੱਗਦੀ।
ਹੋਰ ਫਿਰ ਲਾਈਟਾਂ ਹੁਣ ਤੂੰ ਥੋੜੀ ਕਰਾਏ ਜਾਂ ਹੁਣ ਸਰਕਾਰ ਨੂੰ ਕਰਾਉਣਾ ਚਾਹੀਦਾ। ਆਪਾਂ ਮੈਂ ਕਿਹੜਾ ਬੰਦੇ ਵਾਹ ਕੇ ਆਇਆ ਸੀ ਹੁਣ, ਤੇ ਹੁਣ ਉਹ ਬੰਦੇ ਕਹਿੰਦੇ ਕੋਈ ਨਹੀਂ, ਕਹਿੰਦੇ ਅਸੀਂ ਬੈਠੇ ਆਂਗੇ।
ਹਾਂ ਹਾਂ ਹਾਂ
ਤੇ ਹੁਣ ਮੈਂ ਤੈਨੂੰ ਤਾਂ ਹੀ ਸੁਨੇਹਾ ਲਾਉਣ ਆਇਆ ਸੀਗਾ ਵੀ ਮੈਂ ਕਿਹਾ ਲਾਈਟਾਂ ਦਾ ਕੋਈ ਪ੍ਰਬੰਧ ਆਪਾਂ ਤ- ਤਿੰਨ ਚਾਰ ਬੰਦੇ ਇਕੱਠੇ ਕਰਕੇ ਜਾਈਏ ਅੱਗੇ ਕਿਸੇ ਨੂੰ।
ਹਾਂ ਹਾਂ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਠੀਕ ਹੈ, ਆਪਣੇ ਨਾਲ ਕਿਸੇ ਨੇ ਨਹੀਂ ਲੱਗਣਾ, ਕਿਉਂਕਿ ਸਾਰੇ ਪਿੰਡ ਦਾ, ਉਰੇ ਹੋ ਜਾ, ਆ ਜਾ, ਉਰੇ ਹੋ ਜਾ।
ਹੂੰ ਹੂੰ ਹੂੰ
ਆਪਣੇ ਜਿਹੜੇ ਪਿੰਡ ਵਾਲੇ ਆ ਸਾਰਿਆਂ ਦਾ ਕਿਸੇ ਦੇ ਦੋ ਕਿੱਲੇ ਜ਼ਮੀਨ ਆ, ਕਿਸੇ ਕੋਲੇ ਚਾਰ ਆ, ਕਿਸੇ ਕੋਲੇ ਛੇ ਆ, ਹੱਦ ਤੋਂ ਹੱਦ ਜੇ ਕਿਸੇ ਕੋਲੇ ਵੱਧ ਜ਼ਮੀਨ ਆ ਤਾਂ ਦਸ ਕਿੱਲੇ ਆ, ਠੀਕ ਹੈ।
ਹੂੰ ਹੂੰ ਹਾਂ ਹਾਂ ਹੂੰ
ਆਪਣਾ ਹੈਗਾ ਸੌ ਕਿੱਲੇ ਦਾ, ਠੀਕ ਹੈ ਨਾ, ਝੋਨਾ ਉੱਥੇ। ਤੇ ਫਿਰ ਆਪਾਂ ਨੂੰ ਪ੍ਰਬੰਧ ਕਰਨਾ ਪਊਗਾ। ਅਗਲਾ ਪਤਾ ਹੀ ਕਹਿੰਦਾ ਕਹਿੰਦਾ ਯਾਰ ਵੱਧ ਝੋਨਾ ਤਾਂ ਇਹਨਾਂ ਦਾ ਪਿਆ ਉੱਥੇ ਹੈ, ਅਸੀਂ ਕਿਉਂ ਪੈਸੇ ਦੇ ਦਈਏ, ਨਾਲੇ ਕੋਈ ਨਹੀਂ ਪੈਸੇ ਦੇ ਕੇ ਰਾਜੀ ਹੁੰਦਾ ਸਾਂਝੇ ਕੰਮ ਦੇ ਵਿੱਚ, ਤੇ ਆਪਣਾ ਝੋਨਾ ਚੋਰੀ ਹੋਣ ਦੇ ਵੱਧ ਚਾਂਸ ਆ।
ਹਾਂ
ਕਿਉਂ? ਕਿਉਂਕਿ ਆਪਣੀ ਢੇਰੀ ਵੱਡੀ ਹੈ, ਠੀਕ ਹੈ।
ਹਾਂ ਹਾਂ ਹੂੰ
ਤੂੰ ਐਂ ਕਰੀ, ਜਾਂਦਾ ਹੈ ਨਾ ਜਿਹੜਾ ਇੱਥੇ ਪ੍ਰਦੀਪ ਲਾਈਟਾਂ ਵਾਲਾ, ਪ੍ਰਦੀਪ ਲਾਈਟਾਂ ਨੂੰ ਨਾਲ ਚੜਾ ਕੇ ਲੈ ਜਾ।
ਹਾਂ ਹਾਂ
ਮੈਂ ਇੱਧਰ ਹੁਣ ਜਾਣਾ ਕੰਮ ਕੰਮ ਜਾ ਕੇ ਆ ਕੇ ਮੈਂ ਉੱਥੇ ਹੀ ਪਹੁੰਚਦਾ, ਠੀਕ ਹੈ।
ਅੱਛਾ
ਜਿਹੜੀ ਜਿਹੜੀ ਆਪਣੀ ਢੇਰੀ ਆ ਉਹਦੇ ਨੇੜੇ ਤੇੜੇ ਜਿੰਨੇ ਵੀ ਖੰਭੇ ਆ, ਸਾਰੇ ਖੰਭੇ ਦੇ ਲਾਈਟਾਂ ਲਵਾ ਲਾ।
ਠੀਕ ਹੈ।
ਓਕੇ ਹੈ, ਮੈਂ ਫਿਰ ਲਿਆਉਣਾ ਪੈਸੇ, ਲੈ ਕੇ ਉਹਨੂੰ ਪੈਸੇ ਦੇ ਦੇਣਾ, ਕਿਉਂਕਿ ਤੈਨੂੰ ਪਤਾ ਯਾਰ ਕਿਸੇ ਨੇ ਹਾਮੀ ਨਹੀਂ ਭਰਨੀ, ਆਪਣੇ ਤਾਂ ਊਂ ਨੀ ਲੋਕ ਰਾਜੀ ਹੈਗੇ।
ਹਾਂ ਹਾਂ ਹਾਂ, ਰਾਜੀ ਹੈ ਨਹੀਂ ਹੋਰ, ਆਪਣਾ ਝੋਨਾ ਵੱਧ ਪਿਆ ਗਾ, ਲੋਕਾਂ ਦਾ ਘੱਟ, ਆਪਾਂ ਨੂੰ ਕਹੂ ਕਰਨ।
ਹਾਂ, ਆਹੋ, ਨਾਲੇ ਤੂੰ ਐਂ ਕਰੀ, ਕਿਉਂਕਿ ਐ ਨਾ ਅਗਲੇ ਬੰਦੇ ਦਾ ਕੀ ਹੁੰਦਾ ਯਾਰ, ਢੇ- ਢੇਰੀ ਛੋਟੀ ਹੁੰਦੀ ਆ, ਮੰਜਾ ਇੱਕ ਡਾਹ ਕੇ ਬਹਿ ਜਾਂਦਾ, ਅਗਲੇ ਦਾ ਜਦੋਂ ਵਿਕ ਗਿਆ ਤਾਂ ਮੰਜਾ ਚੱਕ ਕੇ ਲੈ ਜਾਂਦਾ।
ਹੂੰ
ਹੁਣ ਗੱਲ ਆਇਆ ਵੀ ਆਪਣੇ ਦਾ ਉੱਥੇ ਮੰਜੇ ਵੀ ਸੱਤ ਦਸ ਬਾਰਾਂ ਚਾਹੀਦੇ ਨੇ, ਠੀਕ ਆ।
ਹਾਂ ਹਾਂ ਹਾਂ
ਤੂੰ ਬੰਦੇ ਨਾਲ ਰੱਖ, ਕੋਈ ਗੱਲ ਨਹੀਂ, ਆਪਾਂ ਨੂੰ ਦਿਹਾੜੀ ਦੇ ਦਾਂਗੇ। ਨਾਲ ਕਰਨਾ ਕੀ ਆ, ਰਾਤ ਨੂੰ ਪੈਣਾ ਹੀ ਉਹਨਾਂ ਨੇ, ਠੀਕ ਹੈ।
ਹਾਂ ਹੂੰ ਹੂੰ ਹੂੰ
ਤੇ ਕੋਈ ਗੱਲ ਨਹੀਂ, ਦਾਰੂ ਦੂਰੂ ਦਾ ਹੱਲ ਮੈਂ ਉਹਨਾਂ ਨੂੰ ਕਰ ਦੂੰਗਾ, ਠੀਕ ਹੈ।
ਕੋਈ ਨਹੀਂ ਕੋਈ ਨਹੀਂ ਕੋਈ ਨੀ। ਮੈਂ ਜੇ ਇਹੀ ਕੰਮ ਆਇਆ ਸੀ ਤੇਰੇ ਕੋਲੇ, ਮੈਂ ਕਿਹਾ ਚਾਚੇ ਨੂੰ ਦੱਸ ਦੇ, ਮੈਂ ਚਾਚੀ ਨੂੰ ਵੀ ਲਾਇਆ ਸੀ ਫੋਨ, ਚਾਚੀ ਨੇ ਚੱਕਿਆ ਨਹੀਂ ਫੋਨ ਮੇਰਾ, ਮੈਂ ਤਾਂ ਹੀ ਆਉਣਾ ਪਿਆ ਮੈਨੂੰ।
ਹਾਂ, ਅੱਛਾ,
ਮੈਂ ਕਿਹਾ ਝੋਨੇ ਦੀ ਰਾਖੀ ਰੱਖਣ ਨੂੰ ਮੈਂ ਕਿਹਾ ਅੱਛਾ ਅੱਛਾ ਹਾਂ
ਊਂ ਤਾਂ ਮੈਂ ਆਉਂਦਾ ਸੀ, ਮਾਰਦਾ ਸੀ ਗੇੜਾ, ਮੈਨੂੰ ਪਤਾ ਸੀ। ਮੈਂ ਕਿਹਾ ਯਾਰ ਵੀ ਉਹ ਵੱਢੀ ਤਾਂ ਜਾਂਦੇ ਆ, ਮੈਂ ਕਿਹਾ ਸਿੱਟੇ ਆਏ ਹੋਣਗੇ, ਸਾਰਾ ਕੁਝ ਕਹਿਤਾ ਸੀ।
ਹਾਂ ਹਾਂ ਹਾਂ
ਚੱਲ ਫਿਰ ਤੂੰ ਚੱਲ, ਪ੍ਰਦੀਪ ਨੂੰ ਲੈ ਕੇ ਚੱਲ, ਮੈਂ ਆ ਗਿਆ ਮਗਰੇ, ਚੰਗਾ।
ਹਾਂ ਚੰਗ ਚੰਗਾ ਚਾਚਾ।
ਤੇ ਚਾਰ ਪੰਜ ਬੰਦੇ ਹੋਰ ਲੈ ਜੀ ਜਿਹੜੇ ਮੰਨ ਲਾ ਵੀ ਉੱਥੇ ਬਹਿ ਜਾਣਗੇ।
ਨਾ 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 ਕੋਈ ਨਹੀਂ ਕੋਈ ਨਹੀਂ, ਠੀਕ।
ਹਾਂ, ਤੂੰ ਫੋਨ ਕਰਦੀ ਮੈਨੂੰ, ਚੰਗਾ।
ਨਾ ਨਾ ਫੋਨ ਕਰ ਦੂੰ ਮੈਂ, ਕੋਈ ਨਹੀਂ।
ਦੇਖ ਲੈ ਯਾਰ, ਲਾਈਟਾਂ ਵੀ ਆਪ ਨੂੰ ਲਵਾਉਣੀਆਂ ਪੈਣਗੀਆਂ ਹੁਣ।
ਮੈਨੂੰ ਤਾਂ ਨਾ ਇਹ ਹੋਇਆ ਪਿਆ ਕਦੋਂ ਸੱਚ ਸਾਹਮਣੇ ਲੈ ਕੇ ਆਵਾਂ ਤੇ ਕਦੋਂ ਉਹਨੂੰ ਸਜ਼ਾ ਦਵਾਵਾਂ ਤੇ ਇਸ ਘਰ ਚੋਂ ਕਦੋਂ ਜਾਵਾਂ। ਮੇਰੇ ਤਾਂ ਨਾ ਇਸ ਘਰ 'ਚ ਦਮ ਘੁੱਟਦਾ ਹੈ। ਕੀ ਹੋਇਆ ਜੀਤੀ?
ਕੁਛ ਨਹੀਂ ਹੋਇਆ ਭਾਬੀ, ਬਸ।
ਗੱਲ ਕੀ ਹੈ? ਗੱਲ ਤਾਂ ਦੱਸ।
ਆ ਮੰਮੀ ਦੇਖ ਲੈ ਕਿੰਨੀ ਬਿਮਾਰ ਹੋ ਰਹੀ ਹੈ, ਨਾ ਇਹ ਪਤਾ ਲੱਗਦਾ ਵੀ ਕੀ ਦੁਖਦਾ ਕੀ ਨਹੀਂ ਦੁਖਦਾ। ਤੇ ਭਾਬੀ ਮੈਨੂੰ ਕਹਿੰਦੀ ਵੀ ਇਹ ਤਾਂ ਡਰਾਮੇ ਕਰਦੀ ਆ। ਮੈਨੂੰ ਇਹ ਦੱਸ ਭਲਾ, ਕੋਈ ਬਿਮਾਰ ਦਾ ਵੀ ਡਰਾਮਾ ਕਰਦਾ ਹੁੰਦਾ ਹੈਗਾ? ਉਹ ਵਿਚਾਰੀ ਬਿਲਕੀ ਜਾਂਦੀ ਆ, ਹਾਏ ਬੂ ਕਰੀ ਜਾਂਦੀ ਆ, ਨਾ ਉਹਦਾ ਦੁੱਖ ਤਕਲੀਫ ਦਾ ਪਤਾ ਲੱਗਦਾ। ਡਾਕਟਰ ਵੀ ਕਹਿੰਦਾ ਨਾ ਤਾਂ ਬੀਪੀ ਵਧਿਆ ਨਾ ਕੋਈ ਧੜਕਣ ਤੇਜ਼ ਹੈ। ਤੇ ਹੁਣ ਬੁੱਝਾਂ ਤਾਂ ਮੈਂ ਕੀ ਬੁੱਝਾਂ, ਪਰ ਭਾਬੀ ਹਰ ਇੱਕ ਗੱਲ ਤੇ ਕਹਿ ਦਿੰਦੀ ਆ ਨਾ ਇਹ ਤਾਂ ਡਰਾਮੇ ਕਰਦੀ ਆ, ਇਹ ਤਾਂ ਡਰਾਮੇ ਕਰਦੀ ਆ। ਨਾ ਭਲਾ ਜੇ ਕੱਲ ਨੂੰ ਆਪ ਤੇ ਤਕਲੀਫ ਪੈ ਗਈ ਫੇਰ ਕੀ ਕਰੂਗੀ?
ਓਹੋ, ਐਵੇਂ ਕਾਹਤੋਂ ਘਾਬਰੀ ਜਾਂਦੀ ਆ? ਚੱਲ ਕੋਈ ਨਾ, ਜੇ ਹਾਏ ਬੂ ਕਰੀ ਜਾਂਦੀ ਆ ਤਾਂ ਦਵਾਈ ਵੀ ਦਿੱਤੀ ਆ ਡਾਕਟਰ ਨੇ, ਠੀਕ ਹੋ ਜਾਊਗੀ। ਚੱਲ ਨਾਲੇ ਮਨਿੰਦਰ ਨੂੰ ਹੀ ਕਹਿਤਾ ਹੋਣਾ।
ਕਾਹਨੂੰ ਭਾਬੀ, ਅੱਜ ਕੱਲ ਕੋਈ ਕਿਸੇ ਦਾ ਦਰਦ ਨਹੀਂ ਸਮਝਦਾ ਹੈਗਾ, ਜੇ ਆਪਦੇ ਤੇ ਪਵੇ ਨਾ ਤਾਂ ਪਤਾ ਲੱਗਦਾ ਹੁੰਦਾ ਹੈ।
ਗੱਲ ਤਾਂ ਜੀਤੀ ਤੂੰ ਜਮਾਂ ਠੀਕ ਕੀਤੀ ਆ। ਕੋਈ ਕਿਸੇ ਦੇ ਕੋਈ ਪ੍ਰੋਬਲਮ ਨਹੀਂ ਸਮਝਦਾ, ਕਿੰਨਾ ਮਰਜ਼ੀ ਦੁੱਖ ਹੋਵੇ, ਪਰ ਅਗਲੇ ਨੂੰ ਤਾਂ ਐਂ ਲੱਗਦਾ ਹੁੰਦਾ ਵੀ ਊਂ ਹੀ ਕਰੀ ਜਾਂਦਾ, ਇਹਨੂੰ ਕੀ ਦੁੱਖ ਹੈ। ਪਰ ਜਿਹਦੇ ਤੇ ਬੀਤਦੀ ਆ ਨਾ, ਉਹਨੂੰ ਪਤਾ ਹੁੰਦਾ, ਜਾਂ ਕਿਸੇ ਨਾਲ ਹੁੰਦੀ ਆ ਉਦੋਂ ਪਤਾ ਲੱਗਦਾ।
ਤੇਰੇ ਕਹਿਣ ਦਾ ਮਤਲਬ ਕੀ ਹੈ ਭਾਬੀ?
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਕੀ ਹੋਣਾ ਜੀਤੀ, ਇਹ ਹੁਣ ਦੇਖ ਲੈ, ਤੇਰੇ ਸਾਹਮਣੇ ਮੇਰੇ ਕੋਲ ਇੱਕ ਇੱਕ ਕਾਲਾ ਸੀਗਾ, ਹੁਣ ਉਹਦੇ ਜਾਣ ਤੋਂ ਬਾਅਦ ਮੈਂ ਜਮਾਂ ਇਕੱਲੀ ਰਹਿ ਗਈ। ਕਿਸੇ ਨੇ ਕੋਈ ਮੇਰੇ ਦੁੱਖ ਤਕਲੀਫ ਨਹੀਂ ਸਮਝੀ। ਬਸ ਜਿਹਦੇ ਕੋਲ ਰੋਨੀ ਆ ਉਹਨੂੰ ਐਂ ਲੱਗਦਾ ਵੀ ਮੈਂ ਡਰਾਮੇ ਹੀ ਕਰਦੀ ਆ, ਪਰ ਮੈਨੂੰ ਪਤਾ ਨਾ ਮੇਰੇ ਤੇ ਕੀ ਬੀਤਦੀ ਆ ਉਹਦੇ ਤੋਂ ਬਾਅਦ।
ਭਾਬੀ ਤੈਨੂੰ ਤਾਂ ਅਸੀਂ ਪਹਿਲੇ ਦਿਨ ਹੀ ਕਿਹਾ ਸੀ ਵੀ ਤੂੰ ਇੱਧਰ ਆ ਜਾ, ਸਾਡੇ ਨਾਲ ਰਹਿ, ਪਰ ਤੂੰ ਹੀ ਭੂਆ ਹੋਰਾਂ ਪਿੱਛੇ ਲੱਗੀ ਸੀ ਵੀ ਹਾਂ ਮੈਨੂੰ ਸਾਂਭ ਲੈਣਗੇ, ਮੇਰੇ ਜਵਾਕ ਨੂੰ ਵਧੀਆ ਪਾਲਣ ਪੋਸ਼ਣ ਦੇਣਗੇ। ਜਿਹੜਾ ਬੰਦਾ ਆਪ ਹੀ ਘਰੋਂ ਨਾਜਾਇਜ਼ ਹੋ ਰਿਹਾ, ਫਿਰ ਆਪਾਂ ਉਹਨੂੰ ਕੀ ਕਹਾਂਗੇ, ਮੈਨੂੰ ਇਹ ਦੱਸੋ।
ਜੀਤੀ, ਤੈਨੂੰ ਨਾ ਹਜੇ ਕੁਝ ਗੱਲਾਂ ਦਾ ਨਾ ਪਤਾ ਨਹੀਂ ਵੀ ਕਿਹਦੇ ਨਾਲ ਕੀ ਕੁਝ ਹੋਇਆ ਤੇ ਕਿਹਨੇ ਕੀ ਕੁਝ ਕੀਤਾ ਹੈ।
ਚੱਲ ਭਾਬੀ, ਇਹਨਾਂ ਗੱਲਾਂ ਤੋਂ ਤਾਂ ਮੈਂ ਕੀ ਲੈਣਾਗਾ ਹਨਾ, ਜਿਹੜੀਆਂ ਗੱਲਾਂ ਦਾ ਮੈਨੂੰ ਪਤਾ ਹੀ ਨਹੀਂ ਉਹਨਾਂ ਵਿੱਚ ਮੈਂ ਬੋਲ ਵੀ ਨਹੀਂ ਸਕਦੀ। ਪਰ ਮੈਨੂੰ ਸੱਚੀ ਗੁੱਸਾ ਆਇਆ, ਜੇ ਉਹਦੇ ਆਪਦੇ ਮਾਂ-ਬਾਪ ਬਿਮਾਰ ਹੋਣ ਤਾਂ ਝੱਲ ਲੂਗੀ ਉਹ? ਮੈਥੋਂ ਨਹੀਂ ਦੇਖਿਆ ਜਾਂਦਾ। ਮੇਰੀ ਮਾਂ ਹੈ ਜਿਹਨੇ ਮੈਨੂੰ ਢਿੱਡੋਂ ਜਨਮ ਦਿੱਤਾ ਹੈਗਾ, ਮੈਂ ਕਿਵੇਂ ਦੇਖ ਲਊ ਉਹਨੂੰ ਐਵੇਂ ਤੜਫਦੀ ਨੂੰ?
ਫਿਰ ਉਹ ਐਵੇਂ ਕਾਹਤੋਂ ਗੁੱਸਾ ਕਰੀ ਜਾਂਦੀ ਆ? ਕੋਈ ਗੱਲ ਨਹੀਂ, ਚੱਲ ਜੇ ਮਨਿੰਦਰ ਨਹੀਂ ਧਿਆਨ ਰੱਖੀ ਜਾਂਦੀ ਤਾਂ ਤੂੰ ਰੱਖ ਲੈ।
ਭਾਬੀ ਮੈਂ ਉੱਥੋਂ ਹੀ ਆਈ ਆਂ,
ਹਾਂ ਫਿਰ
ਮੈਥੋਂ ਨਹੀਂ ਦੇਖਿਆ ਜਾਂਦਾ ਭਾਬੀ।
ਮੇਰੀ ਗੱਲ ਸੁਣ, ਮਨਿੰਦਰ ਨੇ ਵੀ ਕੋਈ ਗੱਲ ਦੇਖ ਕੇ ਕਿਹਾ ਹੋਣਾ ਵੀ ਡਰਾਮੇ ਕਰੀ ਜਾਂਦੀ ਆ, ਕੀ ਪਤਾ। ਨਹੀਂ, ਮੈਂ ਹੀ ਨਹੀਂ ਕਹਿੰਦੀ ਵੀ ਡਰਾਮੇ ਕਰੀ ਜਾਂਦੀ ਆ, ਵੀ ਹਾਂ ਕਈ ਵਾਰ ਪ੍ਰੋਬਲਮ ਹੁੰਦੀ ਆ, ਕਈ ਵਾਰ ਡਾਕਟਰ ਦੀ ਵੀ ਸਮਝ ਨਹੀਂ ਆਉਂਦੀ ਨਾ ਵੀ ਕੀ ਗੱਲ ਆ ਕੀ ਨਹੀਂ।
ਤੇ ਫਿਰ ਉਹੀ ਗੱਲ ਮੈਂ ਮਨਿੰਦਰ ਭਾਬੀ ਨੂੰ ਸਮਝਾਉਣ ਦੀ ਕਰ ਰਹੀ ਹਾਂ, ਪਰ ਨਹੀਂ ਜੀ, ਜੇ ਹੁੰਦੀ ਪ੍ਰੋਬਲਮ ਤਾਂ ਡਾਕਟਰ ਦੱਸਦਾ, ਡਾਕਟਰਾਂ ਨੂੰ ਕੀ ਨਹੀਂ ਪਤਾ ਇਹ ਵੋ। ਭਾਬੀ ਮੈਨੂੰ ਇਹ ਲੱਗਦਾ ਕਿ ਕਿਸੇ ਨੂੰ ਕਿਸੇ ਦਾ ਦਰਦ ਸਮਝ ਹੀ ਨਹੀਂ ਆਉਂਦਾ। ਮੈਂ ਸੱਚੀ ਇਹ ਹੋ ਰਿਹਾ, ਜੀ ਕਰਦਾ ਵੀ ਮਾਂ ਨੂੰ ਲੈ ਕੇ ਘਰ ਛੱਡ ਕੇ ਭੱਜ ਜਾ।
ਲੈ ਕਿੱਥੇ ਜਾਏਂਗੀ ਘਰ ਛੱਡ ਕੇ? ਇਹੋ ਜਿਹੇ ਕਿਉਂ ਗੱਲਾਂ ਕਰੀ ਜਾਂਦੀ ਆ? ਨਾਲੇ ਗੱਲ ਤੇਰੀ ਜਮਾ ਸਹੀ ਆ, ਕੋਈ ਕਿਸੇ ਨੂੰ ਕੋਈ ਨਹੀਂ ਸਮਝਦਾ, ਬਸ ਸਭ ਆਪਦੇ ਆਪਦੇ ਹੋਇਆ ਪਿਆ, ਬਸ ਆਪਦੇ ਕੰਮਾਂ ਨੂੰ ਆਪਦੀ ਗੱਲ ਮੂਹਰੇ ਰੱਖਦੇ ਆ ਸਾਰੇ, ਇਹੀ ਕੁਛ ਰਹਿ ਗਿਆ ਹੁਣ। ਜੀਤੀ, ਐਵੇਂ ਤੂੰ ਟੈਨਸ਼ਨ ਨਾ ਲੈ, ਤੂੰ ਨਾ ਬਿਮਾਰ ਹੋ ਜੀ। ਪਹਿਲੇ ਦੇਖ ਲੈ ਮੰਮੀ ਬਿਮਾਰ ਹੋਈ ਪਈ ਆ, ਜੇ ਤੂੰ ਬਿਮਾਰ ਹੋ ਗਈ ਮੁੜ ਕੇ ਕਿਹਨੇ ਸਾਂਭਣਾ?
ਤੈਨੂੰ ਇੱਕ ਗੱਲ ਦੱਸਾਂ ਭਾਬੀ?
ਹੂੰ।
ਇਹ ਸਾਰਾ ਕੁਛ ਨਾ ਭਾਬੀ ਦੇ ਪੇਕਿਆਂ ਕਰਕੇ ਹੀ ਹੁੰਦਾ ਹੈਗਾ। ਮੈਨੇ ਦੇਖਿਆ ਹੈਗਾ, ਭਾਬੀ ਦਾ ਨਾ ਡੈਡੀ ਬਹੁਤ ਤੇਜ਼ ਆ। ਉਹਦੇ ਆਇਆ ਸੀ ਨਾ, ਮੈਨੂੰ ਹੀ ਤਾਨੇ ਮਿਹਣੇ ਮਾਰੀ ਗਿਆ ਵੀ ਦੱਸ ਮੈਂ ਤਾਂ ਤੇਰੀ ਧੀਆਂ ਵਰਗੀ ਆ ਨਾ।
ਹੂੰ, ਨਹੀਂ ਨਹੀਂ ਜੀਤੀ, ਤੈਨੂੰ ਨਾ ਉਹੀ ਲੱਗਦਾ, ਚਾਚੇ ਦਾ ਤੇ ਚਾਚੀ ਦਾ ਸੁਭਾਅ ਬਹੁਤ ਵਧੀਆ, ਸਾਡੇ ਨਾਲ ਤਾਂ ਕਦੇ ਕੋਈ ਫਰਕ ਨਹੀਂ ਕੀਤਾ। ਦੇਖ ਲੈ ਕਾਲੇ ਨੂੰ ਨਾ ਆਪਦੇ ਪੁੱਤਾਂ ਵਾਂਗੂ ਰੱਖਿਆ ਉਹਨੇ, ਕਦੇ ਕੋਈ ਗੱਲ ਨਹੀਂ ਕਹਿਣ ਦਿੱਤੀ। ਜੇ ਕੋਈ ਸਾਨੂੰ ਕੰਮ ਵੀ ਹੁੰਦਾ ਸੀ ਨਾ, ਅਸੀਂ ਗੱਲ ਜਾ ਕੇ ਪਹਿਲਾਂ ਚਾਚੇ ਨੂੰ ਦੱਸ ਦਿੰਦੇ ਸੀ ਵੀ।
ਨਹੀਂ ਭਾਬੀ, ਜੇ ਨਾ ਹੁਣ ਮੇਰੀ ਗੱਲ ਸੁਣ, ਕਾਲੇ ਨਾਲ ਤੂੰ ਵਧੀਆ ਰਹਿੰਦੀ ਸੀ, ਤੇਰੇ ਮਾਂ-ਬਾਪ ਨੇ ਤੈਨੂੰ ਕਦੇ ਨਹੀਂ ਕਿਹਾ ਹੋਣਾ ਵੀ ਹਾਂ ਤੂੰ ਲੜ ਜਾਂ ਨਾ ਲੜ। ਉਹਦੇ ਆਇਆ ਸੀਗਾ ਮਾਸੜ ਹਨਾ, ਭਾਬੀ ਮੰਮੀ ਨਾਲ ਬੋਲ ਪਈ ਕਿਸੇ ਗੱਲ ਤੋਂ ਤੇ ਕਹਿੰਦਾ ਕੱਪੜੇ ਪਾ ਤੇ ਚੱਲੀਏ ਪਿੰਡ, ਉਹਦੇ ਪਿੱਛੇ ਉਹਦੀ ਲੱਗ ਗਈ। ਮੈਨੂੰ ਇੱਕ ਗੱਲ ਸਮਝਾ ਵੀ ਹੈ- ਆਪਦੇ ਮਾਂ-ਬਾਪ ਦੇ ਪਿੱਛੇ ਐਂ ਕੋਈ ਲੱਗਦਾ ਹੁੰਦਾ? ਜੇ ਨਾ ਕੁੜੀ ਦਾ ਘਰ ਪੱਟਿਆ ਜਾਂਦਾ ਤਾਂ ਉਹਦੇ ਪੇਕਿਆਂ ਕਰਕੇ ਹੀ ਪੱਟਿਆ ਜਾਂਦਾ ਹੁੰਦਾ।
ਜੀਤੀ, ਕੁਛ ਗੱਲਾਂ ਹੁੰਦੀਆਂ ਜਿਹਦੇ ਗੱਲਾਂ ਕਰਕੇ ਉਹਦੇ ਮਾਪਿਆਂ ਪਿੱਛੇ ਵੀ ਲੱਗਣਾ ਪੈਂਦਾ। ਨਾਲੇ ਨਾਲੇ ਮੰਮੀ ਦਾ ਤਾਂ ਤੈਨੂੰ ਪਤਾ ਹੀ ਆ, ਮੈਨੂੰ ਨਾ ਪੂਰੀ ਚੰਗੀ ਤਰ੍ਹਾਂ ਹੀ ਪਤਾ। ਹਜੇ ਤੂੰ ਤਾਂ ਹੁਣ ਆਈ ਆ ਨਾ ਮੰਮੀ ਕੋਲ, ਮੈਂ ਤਾਂ ਪਹਿਲੇ ਦਿਨ ਹੀ ਦੇਖ ਲਈ ਸੀ ਮੰਮੀ ਦਾ ਸੁਭਾਅ ਕਿਹੋ ਜਿਹਾ ਤੇ ਕਿਹੋ ਜਿਹਾ ਨਹੀਂ।
ਨਹੀਂ ਭਾਬੀ, ਕੁਛ ਕੁ ਗੱਲਾਂ ਨਾ ਆਪ ਨੂੰ ਵੀ ਸਮਝਣੀਆਂ ਚਾਹੀਦੀਆਂ ਨੇ, ਮੈਂ ਕਿਵੇਂ ਵਰਤਣਾ ਕਿਵੇਂ ਨਹੀਂ ਵਰਤਣਾ। ਭਾਬੀ ਮੈਨੂੰ ਹਰ ਇੱਕ ਗੱਲ ਤੇ ਤਾਨਾ ਮਾਰ ਦਿੰਦੀ ਆ। ਮੈਨੂੰ ਨਹੀਂ ਪਤਾ ਇਹਨਾਂ 'ਚ ਕੀ ਗੱਲਾਂ ਹੋਈਆਂ ਨੇ, ਕੀ ਗੱਲਾਂ ਨਹੀਂ ਹੋਈਆਂ।
ਮਨਿੰਦਰ ਨੇ ਨਾ।
ਤੇਰਾ ਵੀਰਾ ਐ ਸੀ ਪਹਿਲਾਂ, ਮੇਰੇ ਨਾਲ ਸਹੀ ਨਹੀਂ ਚੱਲਦਾ ਸੀ, ਮੈਨੂੰ ਬਹੁਤ ਕੁੱਟਦਾ ਸੀ। ਮੈਨੂੰ ਇਹਨਾਂ ਗੱਲਾਂ ਦਾ ਕੁਛ ਨਹੀਂ ਪਤਾ, ਤੇ ਫਿਰ ਮੈਨੂੰ ਦੱਸੇ ਦਾ ਵੀ ਕੀ ਫਾਇਦਾ ਭਾਬੀ, ਮੈਨੂੰ ਇਹ ਦੱਸ।
ਜੀਤੀ, ਜੇ ਤੈਨੂੰ ਕੁਛ ਦੱਸਦੀ ਆ ਤਾਂ ਤੈਨੂੰ ਆਪਦਾ ਸਮਝ ਕੇ ਦੱਸਦੀ ਆ ਕੋਈ ਵੀ ਗੱਲ।
ਤੇ ਮੈਂ ਵੀ ਭਾਬੀ ਆਪਦਾ ਸਮਝ ਕੇ ਕਹਿ ਰਹੀ ਹਾਂ ਵੀ ਮੇਰੀ ਮਾਂ ਬਿਮਾਰ ਹੈ, ਤੂੰ ਉਹਦਾ ਦੁੱਖ ਸਮਝ, ਪਰ ਉਹ ਨਹੀਂ ਸਮਝ ਰਹੀ।
ਇਹ ਮਾਂ ਨੇ ਕਿਹੜਾ ਥੋੜੀਆਂ ਕੀਤੀਆਂ ਤੇਰੀ ਨੇ ਉਹਦੇ ਨਾਲ, ਬਥੇਰਾ ਕੁਛ ਕੀਤਾ। ਮੈਂ ਤਾਂ ਆਪਦੇ ਅੱਖੀ ਵੇਖਿਆ, ਘਰੋਂ ਤੱਕ ਕੱਢਤਾ ਸੀ ਵਿਚਾਰੀ ਨੂੰ, ਜਵਾਕ ਤੱਕ ਖੋਲੇ ਸੀ ਉਹਦੇ ਤੋਂ, ਤੇ ਉਹੀ ਮਨਿੰਦਰ ਹੈ ਜਿਹਨੇ ਸਾਂਭਿਆ ਤੇਰੀ ਮਾਂ ਨੂੰ। ਤੂੰ ਤਾਂ ਹੁਣ ਆ ਕੇ ਤੈਨੂੰ ਦਿਖੀ ਜਾਂਦਾ ਵੀ ਹਾਂ ਮੇਰੀ ਮਾਂ ਨੂੰ ਸਾਂਭਦੀ ਨਹੀਂ, ਐ ਨਹੀਂ ਕਰਦੀ, ਉਹ ਨਹੀਂ ਕਰਦੀ, ਸਾਰਾ ਕੁਛ ਉਹੀ ਕਰਦੀ ਸੀ, ਉਹਨੂੰ ਹੀ ਸਾਂਭ ਸੰਭਾਲ ਕਰਦੀ ਸੀ ਉਹਦੀ।
ਭਾਬੀ, ਸੱਚ ਕਿਹਾ ਕਿਸੇ ਨੇ, ਬਗਾਨੀਆਂ ਕਦੇ ਆਪਦੀਆਂ ਨਹੀਂ ਬਣ ਸਕਦੀਆਂ।
ਆਹ ਵੇਖ ਲਾ ਜੀਤੂ ਨੂੰ ਕੀ ਹੋ ਗਿਆ, ਇਹ ਐਵੇਂ ਚੌਧਰ ਛਾਂਟੀ ਜਾਂਦੀ ਆ ਨਾ। ਜਦੋਂ ਆਪਦੀ ਮਾਂ ਨਾਲ ਹੋਈ ਜਾਂਦੀ ਆ ਹੁਣ ਪਤਾ ਲੱਗਦਾ ਨਾ, ਜਦੋਂ ਇਹੀ ਮਾਂ ਦੂਜਿਆਂ ਨਾਲ ਕਰਦੀ ਸੀ, ਦੂਜੇ ਦੇ ਘਰ ਖਰਾਬ ਕਰਦੀ ਫਿਰਦੀ ਆ। ਹਜੇ ਤਾਂ ਜੀਤੀ ਕੁਛ ਨਹੀਂ ਹੋਇਆ, ਕੋਈ ਨਾ ਇਹਨੂੰ ਤਾਂ ਸਜ਼ਾ ਮੈਂ ਦਵਾਉਂਗੀ, ਬਸ ਇੱਕ ਵਾਰ ਮੇਰੇ ਪ੍ਰੂਫ ਹੱਥ 'ਚ ਆ ਜਾਂਦੇ, ਫੇਰ ਤੇਰੇ ਸੱਚ ਸਾਹਮਣੇ ਸਾਰਾ ਆਊਗਾ।
ਮਾਂ, ਰੋਟੀ ਲਿਆ ਕੇ ਦੇਵਾਂ ਤੈਨੂੰ?
ਹਾਂ ਪੁੱਤ। ਨਾ ਤਾਂ ਕਾਹਨ ਚਿੱਤ ਨਹੀਂ ਕਰਦਾ, ਮੇਰੇ ਤਾਂ ਜਿਵੇਂ ਭੁੱਖ ਹੀ ਮਰ ਗਈ ਹੁੰਦੀ ਐ ਹੋਇਆ ਪਿਆ ਹੈਗਾ।
ਮਾਂ, ਤੈਨੂੰ ਤੈਨੂੰ ਇੱਕ ਗੱਲ ਦੱਸਾਂ?
ਇੱਥੇ ਕਾਲਜੇ ਚ ਕੁਛ ਹੋਈ ਜਾਂਦਾ। ਹਾਂ ਪੁੱਤ।
ਜਿਹੜਾ ਉਹਦੇ ਭਾਬੀ ਕੋਲੇ ਫੋਨ ਨਹੀਂ ਆਇਆ ਸੀ ਵੀ ਕਾਲੇ ਦੇ ਗੁਨਾਹਗਾਰਾਂ ਨੂੰ ਸਜ਼ਾ ਮਿਲੂਗੀ, ਹਨਾ?
ਹਾਂ।
ਉਹ ਕਾਲੇ ਦੇ ਗੁਨਾਹਗਾਰ ਨਹੀਂ ਸੀ, ਕੋਈ ਹੋਰ ਕਾਲਾ ਸੀ, ਨਾਂ ਤੇ ਨਾਂ ਪੈ ਗਿਆ ਸੀਗਾ।
ਅੱਛਾ।
ਹਾਂ।
ਓਹੋ, ਲੈ ਦੇਖ ਲੈ, ਮੈਂ ਤਾਂ ਆਈ ਸੀ, ਮੈਂ ਕਿਹਾ ਲੈ ਚੱਲ ਚੰਗਾ ਹੋਇਆ, ਕਾਲੇ ਦੇ ਗੁਨਾਹਗਾਰ ਹੁਣ ਫੜੇ ਜਾਣਗੇ, ਕਾਹਨੂੰ ਫੇਰ ਕੰਮ ਵਿੱਚ ਰਹਿ ਗਿਆ ਹੈ।
ਮਾਂ, ਤੂੰ ਠੀਕ ਆ?
ਓਹੋ ਹਾਏ ਹਾਏ।
ਮਾਂ, ਤੂੰ ਠੀਕ ਆ ਹੁਣ?
ਹਾਂ ਪੁੱਤ। ਬਸ ਠੀਕ ਆ, ਅੱਗੇ ਨਾਲੋਂ ਮੈਨੂੰ ਐਂ ਲੱਗਦਾ ਵੀ ਕੁਛ ਮਾੜਾ ਜਿਹਾ ਚਿੱਤ ਲੋਟ ਹੈਗਾ।
ਪਤਾ ਨਹੀਂ ਭਾਬੀ ਹੋਰਾਂ ਨੂੰ ਵੀ ਕੀ ਹੋਇਆਗਾ, ਕਦੇ ਕਹਿ ਦਿੰਦੇ ਨੇ ਸਜ਼ਾ ਮਿਲੂਗੀ, ਕਦੇ ਕਹਿ ਦਿੰਦੇ ਨੇ ਗਲਤੀ ਨਾਲ ਕਿਸੇ ਹੋਰ ਦਾ ਸੀਗਾ ਫੋਨ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਇਹ ਕਰੀ ਕੀ ਜਾਂਦੀਆਂ ਨੇਗੀਆਂ।
ਕੀ ਪਤਾ ਪੁੱਤ, ਇਹ ਤਾਂ ਰੱਬ ਹੀ ਜਾਣੇ। ਊਂ ਧੀਏ ਮੇਰੀ ਗੱਲ ਸੁਣ, ਮੈਨੂੰ ਤਾਂ ਐਂ ਲੱਗਦਾ ਵੀ ਜਣੂ ਦੀ ਮੈਨੂੰ ਕਿਸੇ ਨੇ ਕੁਛ ਕਰਾਤਾ ਹੁੰਦਾ ਹੈ।
ਹਾਂ ਮਾਂ। ਮਾਂ,
ਆਹ ਦੇਖ ਲੈ, ਮੇਰੇ ਇੱਕ ਮਿੰਟਾਂ 'ਚ ਹੀ ਹੱਥਾਂ ਪੈਰਾਂ 'ਚ ਆ ਗਈ ਸੀ ਮੈਂ, ਕੀ ਹਾਲ ਹੋ ਗਿਆ ਸੀਗਾ। ਹੁਣ ਮੈਨੂੰ ਲੱਗਦਾ ਟਾਲੇ ਦਾ ਥੋੜਾ ਥੋੜਾ ਅਸਰ ਘਟਦਾ ਜਾਂਦਾ ਹੈਗਾ, ਹੁਣ ਮਾੜਾ ਜਿਹਾ ਚਿੱਤ ਸ਼ਾਂਤੀ ਚ ਆਉਣ ਲੱਗਿਆ ਹੈਗਾ।
ਨਹੀਂ ਮਾਂ, ਇਹੋ ਜਿਹੀਆਂ ਗੱਲਾਂ 'ਚ ਕਦੇ ਵੀ ਵਿਸ਼ਵਾਸ ਨਹੀਂ ਕਰਦੇ ਹੁੰਦੇ, ਠੀਕ ਆ?
ਲੈ ਮੇਰੀ ਗੱਲ ਸੁਣ, ਮੈਂ ਤਾਂ ਭਈ ਯਕੀਨ ਕਰਦੀ ਆਂਗੀ, ਜਦੋਂ ਦੇਖ ਲੈ ਚੰਗੀ ਭਲੀ ਤੁਰੀ ਫਿਰਦੀ ਨੂੰ ਇੱਕ ਮਿੰਟ 'ਚ ਇੱਕੋ ਲਖਤ ਖਾਨੀ ਕੀ ਹੋ ਗਿਆ, ਜਿਵੇਂ ਮੈਨੂੰ ਆ ਕੇ ਕਿਸੇ ਨੇ ਐ ਸਿੱਟ ਹੀ ਲਿਆ ਹੁੰਦਾ ਹੈਗਾ, ਐਂ ਕੋਈ ਜਿਵੇਂ ਕੋਈ ਬੋਝ ਡਿੱਗ ਪਿਆ ਹੁੰਦਾ ਹੈਗਾ, ਐਂ ਐਂ ਹੋ ਗਿਆ ਮੈਨੂੰ ਤਾਂ।
ਇਹ ਸਭ ਵਹਿਮ ਭਰਮ ਹੁੰਦੇ ਨੇਗੇ। ਹਾਂ।
ਇਹ ਕਰਿਆ ਕਰਾਈ ਹੁੰਦਾ ਪੁੱਤ ਹੈ।
ਨਹੀਂ ਮਾਂ, ਕਈ ਵਾਰ ਨਾ
ਸਾਰੀਆਂ ਲੱਤਾਂ ਬਾਹਾਂ ਐਂ ਭਾਰੀ ਭਾਰੀ ਹੋ ਗਈਆਂ, ਜਣੂ ਐ ਸੁੰਨ ਹੋ ਗਿਆ ਸਾਰਾ ਸਰੀਰ। ਅੱਜ ਹੁਣ ਮਾੜਾ ਜਿਹਾ ਟਿਲਕ ਚ ਆਇਆ, ਅੱਗੇ ਨੂੰ ਫਰਕ ਹੈ।
ਕਈ ਵਾਰ ਨਾ ਮਾਂ ਸ਼ੂਗਰ ਸ਼ਾਗਰ ਘੱਟ ਜਾਂਦਾ, ਕਈ ਵਾਰੀ ਹਨਾ ਪਾਣੀ ਪੂਣੀ ਦੀ ਕਮੀ ਹੁੰਦੀ ਆ।
ਨੀ ਸ਼ੂਗਰ ਮੈਨੂੰ ਕਿੱਥੇ ਹੈ ਪੁੱਤ, ਤੂੰ ਇਹੀ ਜੀ ਨਾਮਰਾਦ ਬਿਮਾਰੀ ਦਾ ਨਾਂ ਨਾ ਲਿਆ ਕਰ ਮੇਰੇ ਕੋਲੇ।
ਬਸ ਮਾਂ, ਤੂੰ ਐਂ ਬਿਮਾਰ ਨਾ ਹੋਇਆ ਕਰ, ਤੈਨੂੰ ਪਤਾ ਮੇਰਾ ਜਮੀ ਜੀ ਨਹੀਂ ਲੱਗਦਾ ਜਦੋਂ ਤੂੰ ਐਂ ਹੋ ਜਾਂਦੀ ਆ।
ਹਾਂ। ਕੁੜੇ ਧੀਏ, ਮੰਜੇ 'ਚ ਪੈ ਕੇ ਮੇਰਾ ਕਿਹੜਾ ਜੀ ਲੱਗਦਾ ਹੈ, ਤੇਰਾ ਮੂੰਹ ਮੈਥੋਂ ਤਾਂ ਆਪ ਨਹੀਂ ਆਇਆ ਦੱਸਿਆ ਹੋਇਆ ਝੱਲਿਆ ਜਾਂਦਾ, ਪਰ ਜਦੋਂ ਮੇਰੇ ਵੀ ਸਾਰੇ ਨਹੀਂ ਰਹਿੰਦਾ ਪੁੱਤ, ਹੁਣ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕੀ ਹੋਈ ਜਾਂਦਾ ਸੀ, ਅੱਖਾਂ ਨਹੀਂ ਸੀ ਖੁੱਲਦੀਆਂ, ਬੁਰਾ ਹਾਲ, ਐਂ ਜੀ ਕਰਦਾ ਸੀਗਾ ਵੀ ਜਿਵੇਂ ਕੋਈ ਬੰਦਾ ਐ ਉੱਚੇ ਪਹਾੜ ਤੇ ਖੜਾ ਖੂਹ 'ਚ ਨਹੀਂ ਡਿੱਗੀ ਜਾਂਦਾ ਹੁੰਦਾ ਹਨਾ, ਦਿਲ ਨੂੰ ਹੌਲ ਜੇ ਪੈਂਦੇ ਐ ਲੋਟ ਹੁੰਦਾ ਸੀ ਮੈਨੂੰ।
ਹਾਂ ਮਾਂ। ਹੁਣ ਮਾਂ ਮੈਨੂੰ ਇਹ ਦੱਸ, ਤੈਨੂੰ ਚਾਹ ਬਣਾ ਕੇ ਦੇਵਾਂ ਜਾਂ ਰੋਟੀ ਖਾਏਂਗੀ?
ਮੈਂ ਨਾ ਰੋਟੀ ਨਹੀਂ, ਹੁਣ ਤਾਂ ਐਂ ਕਰ ਵਧੀਆ ਲੌਂਗ ਇਲਾਇਚੀਆਂ ਪਾ ਕੇ, ਸੌਂਫ ਪਾ ਕੇ, ਵਿੱਚ ਭੋਰਾ ਕਪਾਈ ਜਮੈਣ, ਪੂਰੀ ਵਧੀਆ ਐ ਦਵਾਈ ਵਰਗੀ ਚਾਹ ਬਣਾ ਲਿਆ ਬਸ।
ਠੀਕ ਆ ਮਾਂ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਬਸ ਤੂੰ ਨਾ ਧਿਆਨ ਨਾਲ ਦਵਾਈ ਲਈ ਜਾ, ਠੀਕ ਆ?
ਠੀਕ ਹੈ ਪੁੱਤ, ਐ ਨਾ ਕਰਿਆ ਕਰ, ਤੇਰੀ ਮਾਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਂਦੀ ਮੇਰੀ ਲਾਡੋ।
ਠੀਕ ਆ ਮਾਂ, ਚੱਲ ਮੈਂ ਦ- ਬਣਾਉਣੀ ਆ ਚਾਹ, ਠੀਕ ਆ?
ਜਾ। ਹਾਂ, ਜਾ ਬਣਾ ਲਿਆ।
ਸ਼ੁਕਰ ਹੈ ਵੀ ਰੱਬਾ। ਹੋ ਹੋ, ਮੇਰਾ ਤਾਂ ਜਣੇ ਦੀ ਸਾਰਾ ਆਲੰਗ ਜਿਹਾ ਹੀ ਉਤਰਿਆ। ਲੈ ਦੱਸ, ਜੇ ਵੱਡੀ ਦੀ ਕਦੇ ਕੁਛ ਕਹਿ ਦਿੰਦੀ ਆ ਕੇ, ਅੱਜ ਕਾਲੇ ਦੇ ਗੁਨਾਹਗਾਰ ਮਿਲਦੇ ਆਏ ਮਿਲਦੇ ਆ, ਪਰ ਮੈਨੂੰ ਵੀ ਐਂ ਪਤਾ ਸੀਗਾ ਵੀ ਰੱਬ ਮੇਰੇ ਨਾਲ ਇੰਨਾ ਧੱਕਾ ਨਹੀਂ ਕਰ ਸਕਦਾ, ਇੰਨੀ ਮਾੜੀ ਨਹੀਂ ਕਿਸਮਤ ਮੇਰੀ ਹੋ ਸਕਦੀ। ਸ਼ੁਕਰ ਹੈ। ਹੋ ਹੋ, ਬਲਾ ਟਲੀ।